ਇੱਕ ਪਾਸੇ ਕਾਂਗਰਸ ਦੇ ਵਿੱਚ ਘਮਾਸਾਨ, ਜਿੱਥੇ ਮੈਡਮ ਸਿੱਧੂ ਦੇ ਵੱਲੋਂ ਕਾਂਗਰਸ ਛੱਡੀ, ਉੱਥੇ ਹੀ ਆਮ ਆਦਮੀ ਪਾਰਟੀ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ। ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਆਮ ਆਦਮੀ ਪਾਰਟੀ ਨੂੰ ਇਹ ਝਟਕਾ ਲੱਗਿਆ, ਜਿੱਥੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਸਿੰਘ ਆਪਣੇ ਕੁਝ ਸਾਥੀਆਂ ਸਮੇਤ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ। ਤਾਂ ਫੇਰ ਬਦਲ ਸ਼ੁਰੂ ਹੋਣਾ ਹੋ ਚੁੱਕਿਆ, ਪਾਰਟੀਆਂ ਦਲ ਬਦਲੀਆਂ ਸ਼ੁਰੂ ਹੋ ਚੁੱਕੀਆਂ। ਜਦੋਂ ਹੀ ਇਲੈਕਸ਼ਨਾਂ ਦਾ ਸਮਾਂ ਨਜ਼ਦੀਕ ਆਉਂਦਾ, ਉਸ ਤੋਂ ਪਹਿਲਾਂ ਇੱਕ ਪਾਰਟੀ ਦੇ ਕੁਝ ਨੁਮਾਇੰਦੇ, ਕੁਝ ਆਗੂ, ਕੁਝ ਸਮਰਥਕ ਦੂਜੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ। ਅਜਿਹੀਆਂ ਦਲ ਬਦਲੀਆਂ ਜਿਹੜੀਆਂ ਨੇ ਕਾਫੀ ਦੇਖਣ ਨੂੰ ਮਿਲਦੀਆਂ ਨੇ। ਤਾਂ ਹੁਣ ਇਹ ਵੱਡਾ ਝਟਕਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਲੱਗਿਆ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਜਗਜੀਤ ਸਿੰਘ ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਉੱਥੇ ਹੀ ਕਈ ਸਾਥੀਆਂ ਨੂੰ ਵੀ ਆਪਣੇ ਨਾਲ ਲੈ ਗਏ। ਤਾਂ ਇੱਥੇ ਹੀ ਹੁਣ ਆਮ ਆਦਮੀ ਪਾਰਟੀ ਦੇ ਚੇਅਰਮੈਨ ਜੋ ਜਗਜੀਤ ਸਿੰਘ ਸੀ, ਮਾਰਕੀਟ ਕਮੇਟੀ ਦੇ ਚੇਅਰਮੈਨ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਆਖਰ ਅਜਿਹਾ ਕਦਮ ਕਿਉਂ ਚੁੱਕਿਆ, ਕਿਉਂ ਮੋਹ ਭੰਗ ਹੋ ਗਿਆ ਆਮ ਆਦਮੀ ਪਾਰਟੀ ਤੋਂ, ਕਿਉਂ ਕਾਂਗਰਸ ਦਾ ਪੱਲਾ ਫੜਿਆ, ਪੂਰੀ ਗੱਲਬਾਤ ਸੁਣਾਉਂਦੇ ਹਾਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ।
ਇਲੈਕਸ਼ਨ 'ਚ ਜਦੋਂ ਸ਼ੁਰੂ ਕਰੀਦੀ ਹੈ ਜੁਆਇਨਿੰਗ ਕਰਾਉਣੀ, ਤੇ ਜਿਹੜਾ ਡੇਰਾ ਬਲਾਕ ਹੈ ਉੱਥੇ ਸਭ ਤੋਂ ਵੱਧ ਬੰਦੇ ਜੁਆਇਨ ਵੀ ਕਰਦੇ ਆ ਤੇ ਲੀਡ ਵੀ ਉੱਥੋਂ ਵੱਧ ਹੁੰਦੀ ਹੁੰਦੀ। ਪਰ ਇਸ ਵਾਰੀ ਸਾਡੇ ਭਰਾ ਦਾ ਧੰਨਵਾਦ ਕਰਦੇ ਆ ਕਿ ਏਡੀ ਵੱਡੀ ਸਰਦਾਰੀ ਛੱਡ ਕੇ ਤੇ ਜਿਹੜੀ ਇਲੈਕਸ਼ਨ ਦੀ ਸ਼ੁਰੂਆਤ ਇੱਕ ਚੇਅਰਮੈਨ ਮਾਰਕੀਟ ਕਮੇਟੀ ਦੇ ਤੋਂ ਹੋਣੀ, ਇਹ ਸਭ ਤੋਂ ਵੱਡੀ ਚੀਜ਼ ਵਿਖਾਉਂਦੀ ਹੈ ਕਿ ਸਾਡੇ ਭਰਾ ਹੋਰਾਂ ਨੇ ਵੀ ਤੇ ਸਾਡੇ ਹਲਕੇ ਨੇ ਵੀ ਇਸ ਵਾਰੀ ਇਹ ਜਿਹੜਾ ਕਾਂਗਰਸ ਪਾਰਟੀ ਦਾ ਸਾਥ ਦੇਣਾ। ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਾਂਗਰਸ ਦੇ ਪਾੜਾ ਸਾਹਿਬ ਸਰਬਜੋਤ ਸਿੰਘ ਸਾਬੀ ਜੀ, ਅੱਜ ਮੇਰਾ ਆਪਣਾ ਹੀ ਸਾਥੀ ਨੈਪੀ, ਹੁਣ ਤੇਰਾ ਧੰਨਵਾਦ ਕਰਾਂ ਕਿ ਆਪਣੀ ਧੀ ਦਾ ਕਰਾਂ, ਦਲਜੀਤ ਦਾ?
ਸੰਤ ਦਾ ਕਰੋ ਜੀ।
ਹੈਂ?
ਸੰਤ।
ਨਹੀਂ, ਸੰਤ ਦਾ ਤਾਂ ਬਾਅਦ ਚ ਕਰੂੰਗਾ, ਸੰਤ ਦਾ ਤਾਂ ਧੰਨਵਾਦ ਪਹਿਲਾਂ ਹੀ ਹੈ, ਪੱਕਾ ਪਰਮਾਨੈਂਟ ਹੈ। ਸੰਤ ਵਰਗਾ ਬੰਦਾ ਜਿਹੜਾ ਨਾ ਇਹ ਬਹੁਤ ਘਰ ਬੜੇ ਘੱਟ ਇਹੋ ਜਿਹੇ ਪਰਿਵਾਰਾਂ 'ਚ ਜਨਮ ਲੈਂਦਾ ਕਿ ਜਿਹੜਾ ਸਾਥੀਆਂ ਨਾਲ ਤੇ ਪਰਿਵਾਰ ਨਾਲ ਤੇ ਗਰੀਬਾਂ ਨਾਲ ਹਮਦਰਦੀ ਰੱਖਦਾ, ਇਹ ਉਹ ਸੰਤ ਆ।
ਬੜੇ ਘੱਟ।
ਸੰਤ ਉਹ ਨਹੀਂ ਹੁੰਦਾ ਕਿ ਜਿਹੜੇ ਬੈਠੇ ਨੇ, ਸੰਤ ਇਹ ਹੁੰਦੇ ਆ ਜਿਹੜੇ ਗੁਪਤ ਬੈਠੇ ਹੁੰਦੇ ਆ, ਉਹ ਸੰਤ ਜ਼ਿਆਦਾ ਹੁੰਦੇ ਆ, ਜਿਹੜੇ ਕਿਰਤ ਕਮਾਈ ਕਰਦੇ ਆ। ਮੇਰਾ ਛੋਟਾ ਭਰਾ ਜਗਜੀਤ ਔਰ ਮੇਰੇ ਨਾਲ ਹੁੰਦਾ ਤੇ ਸਭ ਤੋਂ ਵੱਧ ਕੰਮ ਕਰਦਾ ਹੁੰਦਾ ਸੀ। ਤੇ ਜਗਜੀਤ, ਹੁਣ ਆਪਾਂ ਨਾ ਜਦੋਂ ਕੋਈ ਚੀਜ਼ ਮਿਲਦੀ ਹੁਣ ਛੱਡਣੀ, ਉਹਨੂੰ ਪਰਮਾਨੈਂਟ ਹੀ ਕੋਲ ਰੱਖਣੀ ਹੈ ਇਹਦੇ ਬਾਅਦ, ਠੀਕ ਹੈ ਨਾ?
ਤੁਸੀਂ ਘੁੱਟ ਕੇ ਬਾਂਹ ਫੜੀ ਰੱਖੋ ਬਸ।
ਨਹੀਂ, ਤੇਰੀ ਮੈਂ ਪਹਿਲਾਂ ਹੀ, ਪਰ ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਤੂੰ ਚਲਾ ਕਿੱਦਾਂ ਗਿਆ।
ਬਦਲਾਅ ਹੀ ਨਾ ਲਿਆਉਣਾ ਪਵੇ।
ਨਹੀਂ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗੀ। ਉਦੋਂ ਕਹਿੰਦਾ ਮੇਰਾ ਨੰਬਰ ਨੋਟ ਕਰ ਲਓ, ਮੈਂ ਕਿਹਾ ਤੇਰਾ ਨੰਬਰ ਇਹੋ ਹੀ ਹੈ ਨਾ, ਮੈਂ ਅੱਜ ਤੱਕ ਨਹੀਂ ਇਹਦਾ ਨੰਬਰ ਡਿਲੀਟ ਕੀਤਾ।
ਸਾਰੇ ਮਲਿਆਂ ਦੇ ਨੇ ਲਾਏ ਇਸ਼ਤਿਹਾਰ।
ਮੈਨੂੰ ਪਤਾ।
ਤੇ ਇਹ ਮੇਰਾ ਪ੍ਰਧਾਨ ਚੇਅਰਮੈਨ ਸਾਹਿਬ ਹੁਣੇ ਸਟੇਜ ਤੇ ਬੈਠੇ, ਸਾਰੇ ਤੁਸੀਂ ਮੇਰੇ ਭਰਾ ਬੈਠੋ, ਸਰਪੰਚ ਸਾਹਿਬ ਬੈਠੇ ਨੇ। ਵਾਕਿਆ ਹੀ ਪਾੜਾ ਸਾਹਿਬ, ਜਿੱਦਾਂ ਤੁਹਾਡੇ ਇਲਾਕੇ 'ਚ ਨੇ ਨਾ ਕਿ ਤੁਹਾਡੇ ਕਿਸੇ ਬੰਦੇ ਦੀ ਖਲੜੀ 'ਚ ਕੋਈ ਡਰ ਨਹੀਂ, ਤੇ ਉਦਾਂ ਹੀ ਇਹ ਨੇ, ਨਾ ਇਹ ਝੁਕਦੇ ਨੇ ਤੇ ਨਾ ਹੀ ਇਹ ਲਿਫਦੇ ਨੇ। ਪਿਆਰ ਨਾਲ ਭਾਵੇਂ ਜੋ ਮਰਜ਼ੀ ਕਰਾ ਲਓ, ਤੇ ਜੇ ਮੈਂ ਵੀ ਥੋੜਾ ਜਿਹਾ ਆਕੜ ਜਾਂ ਤੇ ਆਕੜ ਮੇਰੇ ਨਾਲ ਵੀ ਜਾਂਦੇ ਨੇ, ਠੀਕ ਹੈ ਨਾ? ਕਿਉਂ ਸਰਪੰਚ ਸਾਹਿਬ? ਆ ਮੇਰਾ ਸਰਪੰਚ ਹੀ ਮੇਰੇ ਕੋਲੋਂ ਘੇਰੇ ਨਹੀਂ ਆਉਂਦਾ।
ਸੱਚ ਵਾਸਤੇ ਆਕੜਨਾ ਚਾਹੀਦਾ, ਸੱਚ ਵਾਸਤੇ ਸੱਚ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਬਿਲਕੁਲ ਨਹੀਂ, ਦੇਖਿਆ, ਮੈਂ ਤਾਂ ਹੀ ਸੁਣਾਈ ਗੱਲ, ਮੈਂ ਕਿਹਾ ਜੇ ਕਈ ਵਾਰ ਮੇਰੇ ਨਾਲ ਵੀ ਆਕੜ ਕੇ ਆ ਜਾਂਦੇ ਨੇ।
ਕਈ ਵਾਰੀ ਤੁਸੀਂ ਵੀ ਕਿਤੇ ਹੋ ਜਾਂਦੇ ਹੋ, ਅਸੀਂ ਆਕੜ ਪੈਂਦੇ।
ਤੋ ਇਹ ਕਰਕੇ ਜਿੱਥੇ ਪਰਿਵਾਰ ਦੀ ਗੱਲ ਆ ਜਾਂਦੀ ਹੈ ਨਾ, ਜਿੱਦਾਂ ਪਰਿਵਾਰ 'ਤੇ ਗੱਲ ਆ ਜਾਂਦੀ ਆ, ਉਹ ਕਦੀ ਵੀ ਲੀਡਰ ਫੇਲ ਨਹੀਂ ਹੁੰਦਾ। ਤੇ ਜਿਹਦੀ ਧੌਣ 'ਚ ਕਿੱਲੀ ਅੜ ਜੇ, ਉਹਦੀ ਧੌਣ ਵੀ ਬੜੀ ਛੇਤੀ ਵਰਕਰ ਭੰਨਦਾ, ਭੰਨਦੇ ਕਿ ਨਹੀਂ? ਤੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨਾ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦਾ ਕੋਈ ਬਹੁਤੇ ਵੱਡੇ ਨਹੀਂ। ਨੈਪੀ ਤੇਰੇ ਪਿਤਾ ਜੀ ਨੂੰ ਵੀ ਮਿਲਿਆ, ਤੇਰੀ ਮਾਤਾ ਨੇ ਜਿੰਨਾ ਵਾਹਿਗੁਰੂ ਦੇ ਨਾਲ ਲਗਾਓ ਬਹੁਤ ਘੱਟ ਪਰਿਵਾਰ।
ਹਾਂਜੀ ਹਾਂਜੀ।
ਤੇ ਅੱਜ ਜੇ ਤੁਸੀਂ ਆਪਣੇ ਮਾਂ-ਬਾਪ ਦੀ ਕਿਰਤ ਅਗਵਾਈ ਕਰਕੇ ਇੱਥੇ ਪਹੁੰਚੇ ਹੋ, ਤੇ ਇਹ ਦਸਾਂ ਨੌਵਾਂ ਦੀ ਕਿਰਤ ਆ। ਤੇ ਜਿਹੜੀਆਂ ਬਾਕੀ ਕਿਰਤਾਂ ਹੁੰਦੀਆਂ ਉਹਦੇ 'ਚ ਕੋਈ ਨਹੀਂ ਜੇ ਬਚਤ ਹੁੰਦੀ ਆ। ਜਿਵੇਂ ਚੇਅਰਮੈਨ ਲੱਗਾ ਸੀ, ਜੋ ਮਰਜ਼ੀ ਕਰ ਸਕਦਾ ਸੀ, ਇਹਦੀ ਇਮਾਨਦਾਰੀ ਨੇ ਇਹਨੂੰ ਮਾੜਾ ਕੰਮ ਕਰਨ ਲਈ ਇਹਨੂੰ ਆਇਆ ਹੀ ਨਹੀਂ ਇਹਦੇ ਦਿਮਾਗ 'ਚ, ਤੇ ਨਾ ਇਹਦੇ ਪਹਿਲਾਂ ਕਦੀ ਆਇਆ ਤੇ ਨਾ ਹੀ ਹੁਣ ਹੀ ਆਇਆ। ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹ ਪਤਾ ਦੁੱਖ ਕਿਹਨੂੰ ਪਤਾ ਹੁੰਦਾ? ਜੇ ਕੋਈ ਸਭ ਤੋਂ ਔਖਾ ਕੋਈ ਮੋਢਾ ਨਾ, ਉਹ ਪੁੱਤ ਦੀ ਅਰਥੀ ਨੂੰ ਦੇਣਾ ਹੁੰਦਾ। ਕੋਈ ਬਾਪ ਜਦੋਂ ਆਪਣੇ ਪੁੱਤ ਦੀ ਅਰਥੀ ਲੈ ਕੇ ਤੁਰਦਾ ਨਾ, ਜਿਹੜੇ ਗੈਂਗਸਟਰ ਮਾਰ ਕੇ ਜਾਂਦੇ ਨੇ, ਉਸ ਬਾਪ ਦਾ ਤੇ ਉਸ ਮਾਂ ਦਾ ਤੇ ਉਸ ਧੀ ਦਾ ਜਿਹਦਾ ਸਿਰ ਦਾ ਸਾਈਂ ਜਾਂਦਾ, ਇਹ ਉਹ ਹੀ ਦੱਸ ਸਕਦੇ ਨੇ।
ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਜੋ ਗੱਲਾਂ ਕਹੀਆਂ ਗਈਆਂ ਸੀ ਉਹ ਗੱਲਾਂ ਦੇ ਉੱਤੇ ਖਰੀ ਨਹੀਂ ਉਤਰੀ ਆਮ ਆਦਮੀ ਪਾਰਟੀ, ਇਸ ਕਰਕੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਹੁਣ ਕਾਂਗਰਸ ਦੇ ਵਿੱਚ ਆ ਰਹੇ ਨੇ। ਕੀ ਕਾਂਗਰਸ ਖਰਾ ਉਤਰ ਪਾਵੇਗੀ?